ਯਾਰ ਗੁਰਮੀਤ, ਤੈਨੂੰ ਕੀ ਦੱਸਾਂ ਯਾਰ, ਮੈਂ ਨਾ ਤੈਨੂੰ ਕੋਈ ਗੱਲ ਦੱਸਤੀ ਤੇ ਤੂੰ ਟੈਨਸ਼ਨ ਲੈਣੀ ਆ ਫੇਰ।
ਯਾਰ, ਟੈਨਸ਼ਨ ਤੇ ਮੈਨੂੰ ਇਦਾਂ ਜ਼ਿਆਦਾ ਹੋਣ ਡਈ ਆ, ਕਦੋਂ ਦੀ ਤੁਹਾਨੂੰ ਪੁੱਛਣ ਡਈ ਆ। ਗੱਲ ਦੱਸੋਗੇ ਤੇ ਮੈਨੂੰ ਪਤਾ ਲੱਗੂ, ਨਾਲੇ ਤੁਹਾਡੇ ਵੀ ਮਨ ਦਾ ਬੋਝ ਹੌਲਾ ਹੋਊਗਾ।
ਯਾਰ, ਉਹ ਤੇ ਗੱਲ ਸਹੀ ਆ। ਪਤਾ ਗੱਲ ਕੀ ਹੋਈ ਆ? ਉਹਨਾਂ ਆਫਿਸ ਵਾਲਿਆਂ ਨੇ ਨਾ ਜਿਹੜੇ ਪੱਕੇ ਬੰਦੇ ਆ ਉਹ ਰੱਖ ਲਏ ਆ ਤੇ ਜਿਹੜੇ ਕੱਚੇ ਬੰਦੇ ਆ ਉਹਨਾਂ ਨੂੰ ਜਵਾਬ ਦੇ ਦਿੱਤਾ ਵਾ। ਉਹਨਾਂ ਨੇ ਕਹਿਤਾ ਵਾ ਵੀ ਆਹ ਮਹੀਨਾ ਕੰਮ ਕਰ ਲਓ ਤੇ ਅਗਲੇ ਮਹੀਨੇ ਤੋਂ ਤੁਸੀਂ ਆਪਣੀ ਛੁੱਟੀ ਕਰੋ।
ਤੁਹਾਨੂੰ ਵੀ?
ਆਹੋ, ਨਾਲ ਹੀ ਮੈਨੂੰ ਕਿ ਮੈਂ ਕਿਹੜਾ ਪੱਕਾ ਸੀ ਹਲੀ, ਮੈਂ ਵੀ ਤਾਂ ਕੱਚਾ ਹੀ ਸੀ।
ਹਾਏ ਹਾਏ ਵੇ ਰੱਬਾ, ਸਾਡੀ ਸੜ ਗਈ ਕਿਸਮਤ, ਅਸੀਂ ਕੀ ਕਰਾਂਗੇ? ਰੱਬ ਵੀ ਵੇਖ ਲਾ ਹਮੇਸ਼ਾ ਚੰਗੇ ਬੰਦੇ ਨਾਲ ਹੀ ਮਾੜਾ ਕਰਦਾ ਵਾ। ਜੇ ਘਰੋਂ ਨਹੀਂ ਕੋਈ ਆਸ ਹੈਗੀ ਤੇ ਹੁਣ ਆ ਵੀ ਜਿਹੜਾ ਕੰਮ ਥੋੜਾ ਹੱਥ ਟੋਖਾ ਹੈਗਾ ਸੀ, ਉਹ ਵੀ ਰੱਬ ਨੇ ਖੋਹ ਲਿਆ ਸਾਡੇ ਕੋਲੋਂ।
ਤੇ ਤੂੰ ਟੈਨਸ਼ਨ ਕਾਹਤੋਂ ਲੈਨੀ ਆ?
ਕੀ ਕਰਾਂਗੇ ਯਾਰ?
ਆਸ ਤੇ ਉਹਨਾਂ ਨੂੰ, ਆਸ ਉਹਨਾਂ ਨੂੰ ਹੋਵੇ ਜਿਹੜੇ ਬੰਦੇ ਕੁਛ ਹੈ ਨਹੀਂ ਉਹਨਾਂ ਕੋਲ।
ਟੈਨਸ਼ਨ ਤੇ ਆ।
ਸਾਡੇ ਕੋਲ ਇੰਨੀ ਪੈਲੀ ਬੰਨਾ ਹੈਗਾ, ਰਾਜੇ ਹੈਗੇ ਅਸੀਂ, ਟੈਨਸ਼ਨ ਕਿਉਂ ਲੈਨੀ ਆ? ਆਪਣੀ ਪੈਲੀ ਬੰਨਾ ਕਰਾਂਗੇ ਤੇ ਆਪਣਾ ਘਰ 'ਚ ਖਰਚਾ ਬੱਚਾ ਕਰਾਂਗੇ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਉਹ ਮੇਰੇ ਭੋਲਿਆ ਬੰਦਿਆ, ਰਾਜਾ ਤੇ ਫੇਰ ਹੀ ਬਣੇਗਾ ਨਾ ਜੇ ਤੈਨੂੰ ਘਰ ਦੇ ਰਾਜਾ ਬਣਨ ਦੇਣਗੇ। ਤੇ ਮੈਨੂੰ ਤੇ ਅੱਗੋਂ ਬੱਚਿਆਂ ਦਾ ਫਿਕਰ ਪਿਆ ਵਾ। ਹੁਣ ਕੁੜੀ ਦਾ ਨਵਾਂ ਐਡਮਿਸ਼ਨ ਆ, ਹਜੇ ਬੁੱਕਾਂ ਲਈਆਂ ਵਾ, ਉੱਥੇ ਇੱਕ ਪੈਸਾ ਜਮਾ ਨਹੀਂ ਕੀਤਾ, ਉਹਦੇ ਪੈਸੇ ਜਮਾ ਕਰਨੇ ਯਾਰ, ਗਾੜੀ ਫੀਸ ਦੇਣੀ ਆ, ਗਾੜੀ ਹੁਣ ਆਪਾਂ ਨੂੰ ਲੋੜ ਆ ਪੈਸੇ ਟਕੇ ਦੀ, ਉਹ ਨਹੀਂ ਚਾਹੀਦੇ? ਹਸਪੀਟਲਾਂ ਦੇ ਮੂੰਹ ਹੀ ਏਡੇ ਏਡੇ ਵੱਡੇ ਆ। ਤੇ ਰਹੀ ਗੱਲ ਪੈਲੀ ਦੀ, ਉਹ ਭੁੱਲ ਜਾਓ ਤੁਸੀਂ। ਆ ਮਾਤਾ ਨੇ ਗਹਿਰੇ ਗੱਫੇ ਕਿੱਥੋਂ ਲਾਉਣੇ ਆ ਜੇ ਮਾਤਾ ਨੇ ਪੈਲੀ ਤੁਹਾਨੂੰ ਵਾਹੁਣ ਦਿੱਤੀ? ਪੈਲੀ ਤੁਸੀਂ ਵਾਹੋਗੇ, ਫਸਲ ਬੀਜੋਗੇ, ਵੱਢੋਗੇ ਤੇ ਫੇਰ ਤੁਸੀਂ ਆਖੋਗੇ ਵੀ ਇਹ ਮੈਂ ਬੀਜੀ ਆ, ਵੱਢੀ ਆ, ਕਮਾਈ ਆ, ਮੈਂ ਫਲਾਣੇ ਥਾਂ ਲਾਉਣੀ, ਢਮਕਾਣੇ ਥਾਂ ਲਾਉਣੀ। ਮਾਤਾ ਮੰਗ ਕੇ ਪੈਸਾ ਤੁਹਾਡੇ ਕੋਲ ਲਊਗੀ। ਉਹ ਆਉਂਦਾ ਆਉਂਦਾ ਠੇਕਾ ਉਹ ਆਪਣੀ ਜੇਬ 'ਚ ਪਾਉਂਦੀ ਆ, ਤੁਹਾਨੂੰ ਹੱਥ ਨਹੀਂ ਲਾਉਣ ਦਿੰਦੀ। ਉਹ ਚਾਹੂਗੀ ਵੀ ਇਹ ਪੈਲੀ ਬੰਨਾ ਤੁਹਾਡੇ ਹੱਥ ਜਾਜੇ? ਕਦੀ ਵੀ ਨਹੀਂ। ਤੁਹਾਡਾ ਮਨ ਆਂਦਾ ਹੋਊਗਾ, ਪਰ ਮੇਥੋਂ ਲਿਖਾ ਲਓ, ਜੇ ਮਾਤਾ ਤੁਹਾਨੂੰ ਪੈਲੀ ਵਾਹੁਣ ਦੇ, ਪੈਲੀ 'ਚ ਪੈਰ ਵੀ ਪਾਉਣ ਦੇ ਤੇ ਕਦੀ ਨਹੀਂ ਛਡਾਉਣੀ ਉਹਨੇ।
ਕਿਉਂ ਹੁਣ ਕਿਉਂ ਨਾ ਪੈਲੀ ਵਾਹੁਣ ਦਊਗੀ ਗੱਲ? ਉਹ ਅੱਗੇ ਆਂਦੀ ਸੀ ਚੱਲ ਕੋਈ ਗੱਲ ਨਹੀਂ ਮੈਂ ਕੁੜੀ ਵਿਆਹੁਣੀ ਆ, ਤੇ ਕੁੜੀ ਉਹਨੇ ਵਿਆਹ ਲਈ ਆ, ਫੇਰ ਦੋਤੇ ਦੋਤੀਆਂ ਹੋ ਗਏ, ਚੱਲ ਕੋਈ ਗੱਲ ਨਹੀਂ, ਫਿਰ ਕੀ ਖਰਚਾ ਵਟਾ। ਹੁਣ ਚੱਲ ਜਿੰਨੇ ਲੋੜ ਹੋਊਗੀ ਉਹਨੂੰ ਕਹੂੰਗਾ ਵੀ ਇਹਦੇ ਵਿੱਚੋਂ ਥੋੜਾ ਬਹੁਤਾ ਪੈਸੇ ਮੇਰੇ ਕੋਲ ਲੈ ਲਿਆ ਕਰੀਂ ਠੇਕੇ ਤੇ, ਫਿਰ ਕੀ ਹੋਗਾ, ਮੈਂ ਤੈਨੂੰ ਦੇ ਦਿਆ ਕਰੂੰਗਾ, ਬਾਹਲੀ ਗੱਲ ਪੈਸੇ ਖਰਚਾ ਮੇਰੇ ਕੋਲ ਲੈ ਲਿਆ ਕਰੀਂ।
ਜੀ ਬੜੀ ਸੋਹਣੀ ਆ ਗੱਲ ਤੁਹਾਡੀ। ਕੁੜੀ ਵਿਆਹੀ ਗਈ ਆ, ਕੁੜੀ ਨੂੰ ਉਹਨੇ ਘਰ ਦਾ ਖਰਚਾ ਨਹੀਂ ਤੋਰਨਾ ਆਪਣੇ ਕੋਲੋਂ ਪੈਸੇ ਦੇ ਕੇ? ਆ ਦੋਤੀ ਦੋਤੇ ਉਹਨੇ ਵਿਆਹੁਣ ਤੱਕ ਦਾ ਠੇਕਾ ਚੁੱਕਿਆ ਹੋਇਆ ਏ। ਉਹਨਾਂ ਦੇ ਜੋ ਗਰਮੀਆਂ ਸਰਦੀਆਂ ਕੱਪੜੇ ਆ, ਧੀ ਦੇ ਆ, ਸਾਰਾ ਕੁਝ ਤੇ ਉੱਥੇ ਲੈ ਕੇ ਬਾਜ਼ਾਰੋਂ ਹੀ ਤੇ ਬਾਜ਼ਾਰਾਂ ਹੀ ਉੱਥੇ ਦੇ ਕੇ ਤੇ ਆਣ ਵੜਦੀ ਖਾਲੀ ਹੱਥ ਮੇਰੇ ਕੋਲ। ਸੱਚੀ ਦੀ ਸੱਚੀ, ਮੈਨੂੰ ਪਤੇ ਬਾਅਦ ਚ ਲੱਗਦੇ ਨੇ। ਉਹ ਅਗਲੀ ਆਂਦੀ ਮੇਰੀ ਧੀ ਔਖੀ ਬੜੀ ਆ, ਮੈਂ ਤੇ ਨੰਗਾ ਦੇ ਘਰ ਵਿਆਹੀ ਆ, ਮੈਂ ਇੱਥੋਂ ਹੀ ਪਾਲਣੀ ਆ ਧੀ, ਮੈਂ ਇੱਥੋਂ ਹੀ ਸਭ ਕੁਝ ਦੇ ਕੇ ਆਉਣਾ ਵਾ।
ਐਵੇਂ ਖਾਲੀ ਮਾਤਾ ਦਾ ਦਿਮਾਗ ਖਰਾਬ ਆ। ਜਿੱਦਣ ਡੈਡੀ ਨੇ ਕੀਤਾ ਸੀ ਰਿਸ਼ਤਾ, ਉਹ ਡੈਡੀ ਨੇ ਸਾਰਾ ਕੁਝ ਵੇਖ ਕੇ ਰਿਸ਼ਤਾ ਕੀਤਾ ਸੀ। ਚੰਗੇ ਭਲੇ ਘਰ ਹੈਗਾ ਉਹਨਾਂ ਦਾ ਸਾਰਾ ਕੁਝ।
ਘਰ ਹੈਗਾ ਏ, ਅਗਲੇ ਕੰਜੂਸੀ ਕਰਦੇ ਆ ਯਾਰ, ਆਪਣਾ ਘਰ ਬਣਾਉਣ ਵਾਸਤੇ ਕੰਜੂਸੀ ਕਰਦੇ ਆ ਨਾ।
ਤੇ ਕਰਨੀ ਪੈਂਦੀ ਆ, ਸਾਡੇ ਵਾਂਗੂ ਥੋੜਾ ਵੀ ਡਾ ਦੇਣਾ ਸਾਰਾ ਕੁਝ।
ਇਹ ਉਹਨਾਂ ਨੂੰ ਕੰਜੂਸੀ ਨਹੀਂ ਆਂਦੀ, ਇਹ ਆਂਦੀ ਆ ਵੀ ਉਹਨਾਂ ਦੇ ਪੱਲੇ ਹੀ ਕੱਖ ਨਹੀਂ, ਮੇਰੀ ਧੀ ਨੂੰ ਦਿੰਦੇ। ਘਰ ਤੇ ਬਣਾਉਣ ਇਹਦੀ ਧੀ ਦਾ ਹੀ ਡਏ ਆ, ਕਿਹਦਾ ਘਰ ਬਣਾਉਣ ਡਏ ਆ?
ਆਹੋ, ਤੇ ਹੈ ਤੇ ਗੱਲ ਹੈਗੀ ਆ।
ਹੈ ਭਾਜੀ ਵੀ ਤਾਂ ਇਕੱਲਾ ਹੀ ਮਾਪਿਆਂ ਦਾ ਪੁੱਤ ਆ, ਉਹ ਕਿਸੇ ਨੂੰ ਵੰਡ ਕੇ ਦੇਣ ਦਾ ਆ?
ਚੱਲ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਮਾਤਾ ਨਾਲ ਕਰਦਾ ਗੱਲ ਮੈਂ, ਉਹਨੂੰ ਪੁੱਛਦਾ ਵਾਂ। ਮੈਂ ਹਾਲ ਤੱਕ ਚੁੱਪ ਕੀਤਾ ਸੀ, ਚੱਲ ਕੋਈ ਗੱਲ ਨਹੀਂ, ਕਹਿੰਦੀ ਸੀ ਵੀ ਕੁੜੀ ਦਾ ਵਿਆਹ ਕਰਨਾ ਵਾ ਮੈਂ, ਫੇਰ ਮੁੜ ਕੇ ਆਂਦੀ ਵੀ ਮੈਂ ਦੁੱਧ ਉਹਦੇ ਪਾਲਣੇ ਆ, ਚੱਲ ਕੋਈ ਗੱਲ ਨਹੀਂ, ਹੋ ਗਿਆ ਬਥੇਰਾ ਕੁਝ ਹੋ ਗਿਆ। ਹੁਣ ਮੈਂ ਆਪਣਾ ਵੀ ਤੇ ਕੋਈ ਨਾ ਕੋਈ ਸੋਚਣਾ ਕਿ ਨਹੀਂ ਸੋਚਣਾ?
ਜੇ ਤੁਸੀਂ ਪੈਲੀ ਵਾਹ ਲਓ ਨਾ, ਜਿੰਨੀ ਸਾਡੀ ਪੈਲੀ ਆ, ਤੁਹਾਡੀ ਗੱਲ ਸੁਣੋ, ਅਸੀਂ ਤਾਂ ਸੋਨੇ ਦੀਆਂ ਰੋਟੀਆਂ ਵੀ ਖਾ ਸਕਦੇ ਆ।
ਆਹੋ।
ਜਿੰਨਾ ਰੱਬ ਨੇ ਸਾਨੂੰ ਪੈਲੀ ਬੰਨਾ ਦਿੱਤਾ ਵਾ, ਤੇ ਅੱਜ ਕੱਲ ਫਸਲਾਂ ਮਹਿੰਗੀਆਂ ਵਾ, ਪਰ ਇਹ ਹੋਊਗਾ ਤੇ ਫੇਰ ਹੀ ਖਾਵਾਂਗੇ, ਜੇ ਤੁਹਾਡੀ ਮਾਂ ਹੋਣ ਦਊਗੀ ਤੇ।
ਹੋਰ ਕੀ, ਉਹ ਤੇ ਗੱਲ ਸਹੀ ਆ। ਕੋਈ ਨਹੀਂ ਗੁਰਮੀਤ, ਮੈਂ ਬਥੇਰਾ ਜੇ ਚੁੱਪ ਰਹਿ ਕੇ ਵੇਖ ਲਿਆ, ਜਦੋਂ ਮੈਂ ਆਪਣੀ ਆਈ ਤੇ ਆ ਗਿਆ ਨਾ, ਫੇਰ ਨਹੀਂ ਮੈਂ ਵੇਖਣਾ ਕੁਝ ਵੀ। ਮੰਮੀ ਨੂੰ ਪਤਾ ਹੀ ਮੇਰੀ ਗੱਲ ਦਾ ਚੰਗੀ ਤਰ੍ਹਾਂ ਹੈਗਾ ਵਾ ਮੇਰਾ।
ਪਤਾ ਤੇ ਤੁਹਾਡਾ ਹੈਗਾ ਵਾ, ਪਰ ਮੈਨੂੰ ਤੇ ਇਹੋ ਡਰ ਲੱਗਿਆ ਰਹਿੰਦਾ ਵੀ ਜਦੋਂ ਵੀ ਕੋਈ ਗੱਲ ਛਿੜੇ ਜਾਂ ਹੋਏ ਤੇ ਵਿੱਚ ਨਾ ਮੇਰਾ ਆਉਣਾ ਹੁੰਦਾ। ਉਹਨੇ ਫੇਰ ਆਖਣਾ ਤੈਨੂੰ ਇਹਨੇ ਹੀ ਉਂਗਲ ਲਾਈ ਹੋਣੀ ਆ। ਉਹਨੇ ਇਹ ਥੋੜਾ ਆਖਣਾ ਵੀ ਮੇਰਾ ਪੁੱਤ ਪੈਸੇ ਹੱਥੋਂ ਔਖਾ ਹੋ ਜਾਊਗਾ, ਉਹਨੂੰ ਕਿੰਨੀ ਲੋੜ ਹੈ ਆਪਣੇ ਧੀਆਂ ਪੁੱਤਾਂ ਦੇ ਵਿੱਚ, ਇਹ ਤੇ ਉਹਨੇ ਸਮਝਣਾ ਹੀ ਨਹੀਂ। ਪਰ ਮੈਨੂੰ ਤੇ ਇੱਕ ਰੱਬ ਤੇ ਵੀ ਹੈਰਾਨਗੀ ਆਉਂਦੀ ਆ ਵੀ ਦੱਸ ਜਿੰਨੇ ਦੁੱਖ ਆ ਤੂੰ ਸਾਨੂੰ ਹੀ ਦੇ ਛੜੇ ਆ, ਸਾਡੀਆਂ ਹੀ ਰਗਾਂ 'ਚ ਗੂਠ ਦਿੱਤਾ ਵਾ।
ਚੱਲ ਕੋਈ ਗੱਲ ਨਹੀਂ ਆ, ਜੋ ਰੱਬ ਕਰਦਾ ਨਾ ਉਹ ਚੰਗਾ ਹੀ ਕਰਦਾ, ਭਲੇ ਵਾਸਤੇ ਹੀ ਕਰਦਾ, ਮਾੜਾ ਨਹੀਂ ਰੱਬ ਕਦੀ ਸੋਚਦਾ।
ਚੱਲ ਵੇਖ ਲੋ ਗੱਲ ਕਰਕੇ, ਵੇਖ ਲੈਨੇ ਆ ਕੀ ਬਣਦਾ ਗਾੜੀ।
ਮੰਮੀ ਆ ਵੇਲਾ, ਰੋਜ਼ ਹੀ ਕੁਕੜੀਆਂ ਆਪਣੇ ਘਰ ਆ ਜਾਂਦੀਆਂ ਤੇ ਚੁੱਗ ਚੁੱਗ ਕੇ ਇੱਥੇ ਚਲ ਜਾਂਦੀਆਂ ਤੇ ਆਂਡੇ ਦੇਣ ਨੂੰ ਆਪਣੇ ਘਰ ਚਲ ਜਾਂਦੀਆਂ। ਵੇਲਾ ਕਿਹੜੀਆਂ ਚਲਾਕ ਇਹ ਵੀ।
ਆਹੋ, ਤੇ ਫਿਰ ਏਦਾਂ ਹੀ ਆ, ਜਿੱਥੋਂ ਖਾਣ ਨੂੰ ਮਿਲੇ ਉੱਥੇ ਤਾਂ ਆਉਣਾ ਹੀ ਹੁੰਦਾ ਉਹਨਾਂ ਨੇ।
ਆਹੋ, ਸਾਰੀ ਦਿਹਾੜੀ ਇੱਥੇ ਚੁਗਦੀਆਂ ਰਹਿੰਦੀਆਂ। ਅੱਜ ਜਦੋਂ ਆਪਾਂ ਮੰਜੀ ਤੋਂ ਉੱਠ ਕੇ ਚਲ ਜਾਂਦੇ ਨਾ ਅੰਦਰ, ਮੈਂ ਅੰਦਰ ਜਾਲੀ ਥਾਣੀ ਵੇਖਿਆ, ਇੱਥੇ ਬੈਠੀਆਂ ਸੀ, ਇੱਕ ਬੈਠੀ ਤੇ ਇੱਕ ਲਾਗੇ ਖਲੋਤੀ ਸੀ।
ਆਹ ਖਿਲਰੇ ਹੁੰਦੇ ਨਾ ਦਾਣੇ ਦੂਣੇ ਤੇ ਖਾਂਦੀਆਂ ਰਹਿੰਦੀਆਂ ਵਾ। ਬਲਜੀਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਕਿ ਤੇਰੀ ਮਾਸੀ ਦਾ ਫੋਨ ਨਹੀਂ ਆਇਆ, ਫੋਨ ਹੀ ਲਾ ਉਹਨੂੰ। ਉਹਨੇ ਕਹਿਣਾ ਵਾ ਮੇਰੇ ਘਰ ਬਿਪਤਾ ਪਈ ਆ, ਇਹਨਾਂ ਇੱਕ ਵਾਰੀ ਫੋਨ ਲਾ ਕੇ ਨਹੀਂ ਪੁੱਛਿਆ ਹੈਗਾ।
ਉਹ ਤੇ ਮੰਮੀ ਤੁਹਾਡੀ ਗੱਲ ਸਹੀ ਆ। ਮੈਂ ਤਾਂ ਅੱਗੇ ਕਹਿੰਨੀ ਹੁੰਨੀ ਆ, ਦੂਜੀ ਮਾਸੀ ਹੁਣੀ ਵਾਹਵਾ ਫੋਨ ਫਾਨ ਕਰ ਲੈਂਦੇ ਆ ਤੇ ਇਹਨਾਂ ਨੇ ਕਦੀ ਫੋਨ ਨਾ ਇਹਨਾਂ ਨੇ ਕੀਤਾ ਤੇ ਨਾ ਹੀ ਆਪਾਂ ਹੀ ਕੀਤਾ ਕਦੀ। ਤੇ ਭਾਬੀ ਵਿਚਾਰੀ ਨੂੰ ਵੀ ਕਿੰਨੀ ਬਿਪਤਾ ਪਈ ਆ, ਬੜਾ ਦੁੱਖ ਲੱਗਦਾ।
ਹੋਰ।
ਚਲੋ ਕੋਈ ਗੱਲ ਨਹੀਂ, ਲਾ ਦਿੰਨੀ ਆ ਮੈਂ ਫੋਨ ਤੁਹਾਨੂੰ, ਕਰ ਲਓ ਗੱਲ।
ਉਹਨੇ ਵੇਖੀ ਕਿੱਦਾਂ ਤੜਫਣਾ ਵਾ ਫੋਨ ਲਾ ਕੇ, ਸੁਣ ਕੇ ਉਹਨੇ ਕਹਿਣਾ ਹੁਣ ਤੈਨੂੰ ਆ ਗਿਆ ਚੇਤਾ।
ਚਲੋ ਕੋਈ ਨਹੀਂ ਮੰਮੀ, ਤੁਸੀਂ ਤੇ ਪਹਿਲ ਕੀਤੀ ਆ ਨਾ। ਆਹ ਲੋ ਬੈਲ ਜਾਣ ਡਈ ਆ, ਕਰੋ ਗੱਲ। ਚੁੱਕ ਲਈ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਏਦਾਂ ਹੀ ਫੋਨ ਹੋਇਆ ਹੀ ਨਹੀਂ। ਹਾਂਜੀ, ਹੋਰ ਸੁਣਾਓ, ਨੂੰਹ ਦਾ ਕਿੱਦਾਂ ਵਾ? ਪੋਤਰੇ ਦਾ? ਚਲੋ ਠੀਕ ਹੀ ਚਾਹੀਦਾ ਵਾ। ਆ ਜਾਣਾ ਸੀ ਤੁਸੀਂ, ਬਲਜੀਤ ਆਈ ਆ, ਮਿਲ ਗਿਲ ਜਾਣਾ ਸੀ ਬਲਜੀਤ ਨੂੰ।
ਚੱਲ ਆ ਜਿਓ ਕਿਸੇ ਦਿਨ, ਨਾਲੇ ਚੱਲ ਇੱਥੇ ਆਏ ਦੁੱਖ ਸੁੱਖ ਕਰਾਂਗੇ ਬਹਿ ਕੇ ਘੜੀ, ਨਾਲੇ ਬਲਜੀਤ ਨੂੰ ਮਿਲ ਜਾਓ। ਆਹੋ ਰਹੂਗੀ ਦਿਹਾੜੀ ਡੰਗ ਅਜੇ। ਹਾਂ ਬਾਕੀ ਠੀਕ ਠਾਕ ਆ ਸਾਰੇ, ਮਨੀ ਹੁਣੀ ਵੀ ਠੀਕ ਠਾਕ। ਚੱਲ ਠੀਕ ਆ, ਆ ਜਿਓ ਫਿਰ, ਸਤਿ ਸ੍ਰੀ ਅਕਾਲ।
ਲੈ ਮੰਮੀ, ਇੰਨੀ ਕੀ ਗੱਲ ਕਰਨੀ ਸੀ?
ਆਹ ਤਾਂ ਹੋਰ ਕਿੰਨੀਆਂ ਕੁ ਗੱਲਾਂ ਕਰਨੀਆਂ, ਉਹਨਾਂ ਵਿਚਾਰੀ ਨੂੰ ਕਾਹਦੀਆਂ ਗੱਲਾਂ ਸੁੱਝਣ ਡੀਆਂ। ਘਰ ਉਹਦੇ ਵਕਤ ਪਿਆ ਵਾ, ਜੇ ਉਹ ਗੱਲਾਂ ਕਰੀ ਜਾਵਾਂਗੇ ਉਹਨੇ ਆਖਣਾ ਵੀ ਮੇਰਾ ਦਿਮਾਗ ਖਾਣ ਡੀਆਂ, ਆਊਗੀ ਇੱਥੇ ਦੁੱਖ ਸੁੱਖ ਕਰਾਂਗੇ, ਕੋ ਉਹਦਾ ਸੁਣਾਂਗੇ, ਕੋ ਆਪਣਾ ਕਰਾਂਗੇ। ਫੋਨ ਤੇ ਕਾਹਦੀਆਂ ਗੱਲਾਂ ਇੰਨੀਆਂ ਕਰਨੀਆਂ।
ਮੰਮੀ ਦਿਮਾਗ ਖਾਂਦੀ ਨੀ ਗੱਲ ਹੁੰਦੀ ਆ, ਭੈਣਾਂ ਭੈਣਾਂ ਤੇ ਸੌ ਗੱਲਾਂ ਕਰ ਲੈਂਦੀਆਂ, ਜੇ ਦੁੱਖ ਸੁੱਖ ਫੋਲਣਾ ਹੀ ਹੋਵੇ ਤੇ ਬੰਦਾ ਫੋਨ ਤੇ ਫੋਲ ਲੈਂਦਾ ਵਾ। ਤੂੰ ਥੋੜਾ ਕਹਿਣਾ ਹੁੰਦਾ ਵਾ ਵੀ ਮਣੀ ਮੈਨੂੰ ਫੋਨ ਲਾ ਦੇ, ਉਹ ਤੇ ਆਪਣੇ ਰੰਗਾ ਰਾਜਾ ਚ ਰਾਜੀ ਆ ਤੇ ਨਾ ਕਿਸੇ ਦੀ ਗੱਲ ਕਰਨੀ ਨਾ ਹੋਰ, ਨਾ ਇਹਨਾਂ ਨੂੰ ਕਿਸੇ ਦੇ ਦੁੱਖ ਸੁੱਖ ਦੇ ਨਾਲ ਕੋ ਹੈਗਾ ਹੀ ਆ।
ਆਹੋ ਤੇ ਉਹਦੀ ਵੀ ਤੇ ਮਾਸੀ ਹੈ ਨਾ, ਉਹਦਾ ਨੀ ਫਰਜ਼ ਬਣਦਾ ਵੀ ਮਾਸੀ ਨੂੰ ਮੈਂ ਫੋਨ ਕਰਕੇ ਰਾਜੀ ਬਾਜੀ ਪੁੱਛਾਂ ਕਿੰਨਾ ਉਹਨੂੰ ਵਕਤ ਪਿਆ ਵਾ, ਮੁੰਡਾ ਉਹਦਾ ਮਰ ਗਿਆ, ਇਹਨੇ ਇੱਕ ਵਾਰ ਨੀ ਕਹਿਣਾ ਹੀ ਖੇਡਦਾ ਹੁੰਦਾ ਸੀ, ਇਹਨੇ ਇੱਕ ਵਾਰ ਨੀ ਕਿਹਾ ਵੀ ਮੈਂ ਉਹਨੂੰ ਪੁੱਛਾਂ ਮਾਸੀ ਨੂੰ ਵੀ ਕੋਈ ਮੁਸ਼ਕਲ ਤੇ ਨੀ ਕਿਸੇ ਗੱਲ ਦੀ ਹੈਗੀ। ਉਹਨੇ ਤਾਂ ਆਣ ਕੇ ਮੇਰੇ ਨਾਲ ਹੀ ਰੋਸ ਝਾੜਨਾ। ਮੈਂ ਤਾਂ ਤਾਂ ਹੀ ਫੋਨ ਕੱਟਤਾ ਵੀ ਜੇ ਗੱਲ ਛਿੜ ਗਈ ਤੇ ਫਿਰ ਛਿੜੀ ਰਹਿਣੀ ਲੰਮੀ।
ਉਹ ਤੇ ਗੱਲ ਆ ਮੰਮੀ, ਜਿੱਦਣ ਦੀ ਮੈਂ ਆਈ ਆ ਨਾ, ਵੀਰ ਨੇ ਕਿਤੇ ਇੱਕ ਵਾਰੀ ਨੀ ਫੋਨ ਲਾ ਕੇ ਪੁੱਛਿਆ। ਨਹੀਂ ਤੇ ਵੇਲਾ ਬਚਪਨ ਚ ਇਕੱਠੇ ਹੀ ਰਹੀਦਾ ਵਾ, ਜੇ ਕਿਸੇ ਨੂੰ ਦੁੱਖ ਦੀ ਘੜੀ ਪੈ ਹੀ ਗਈ ਆ, ਬੰਦਾ ਪੈਸਾ ਧੇਲਾ ਦੇ ਆਉਂਦਾ ਵਾ। ਆਹੋ ਤੇ ਬੰਦੇ ਨੂੰ ਚੇਤਾ ਰਹਿੰਦਾ ਸਾਰੀ ਜ਼ਿੰਦਗੀ।
ਲੈ ਬਲਜੀਤ, ਤੂੰ ਪੈਸਿਆਂ ਦੇ ਰੋਣੇ ਰੋਣ ਡਈ ਆਂ, ਤੈਨੂੰ ਪਤਾ ਤਾਂ ਹੈਗਾ ਵਾ ਪੈਸੇ ਨੂੰ ਤੂੰ ਆਪ ਰੋਂਦਾ ਫਿਰਦਾ ਵੀ ਮੇਰੇ ਕੋਲ ਹੈ ਹੀ ਕੁਛ ਨੀ, ਉਹਨੇ ਕਿਸੇ ਨੂੰ ਕੀ ਦੇਣਾ ਵਾ? ਉਹਨੂੰ ਤੇ ਇਹ ਵੀ ਸਗੋਂ ਮੈਨੂੰ ਕੋਈ ਦੇ ਦੇ।
ਚੱਲ ਮੰਮੀ, ਉਹਦੇ ਕੋਲ ਨਹੀਂ ਨਾ ਹੈਗਾ ਤੇ ਤੂੰ ਹੀ ਮਾਸਾ ਭੋਰਾ ਦੇ ਦਿਆ ਕਰ, ਫਿਰ ਵੀ ਤੇਰੀ ਭੈਣ ਵਾ, ਮੇਰੀ ਮਾਸੀ ਆ, ਬਥੇਰਾ ਸਾਡੇ ਨਾਲ ਕਰਦੀ ਰਹੀ ਨਿੱਕੇ ਹੁੰਦਿਆਂ ਨਾ।
ਤਾਂ ਹੀ ਮੈਂ ਕਰਦੀ ਰਹੀ ਆ, ਸਾਡੇ ਵੇੜਾ ਦੁੱਖ ਸੁੱਖ ਵੇਖਿਆ ਉਹਨੇ। ਕੋਈ ਗੱਲ ਨੀ, ਆਊਗੀ ਨਾ ਤੇ ਮੈਂ ਸੁਣੂਗੀ ਉਹਦਾ ਦੁੱਖ ਸੁੱਖ, ਉਹਨੂੰ ਪੈਸੇ ਦੇ ਦੂੰ। ਮੈਂ ਤਾਂ ਹੀ ਕਿਹਾ ਵੀ ਤੂੰ ਇੱਥੇ ਆ ਜਾ। ਬਥੇਰਾ ਬਲਜੀਤ ਸਾਡਾ ਦੁੱਖ ਸੁੱਖ ਵੇਖਦੀ ਰਹੀ ਆ, ਇਹਨਾਂ ਤਾਂ ਮੈਨੂੰ ਵੀ ਪਤਾ ਵਾ।
ਮੰਮੀ ਜੇ ਉਹ ਆ ਜਾਣਗੇ ਨਾ, ਚੁੱਪ ਕਰਕੇ ਭਾਟੀ ਦੀ ਦੁਕਾਨ ਤੋਂ ਨਾ ਉਹਨਾਂ ਨੂੰ ਕੱਪੜੇ ਬਣਾ ਦਿਓ।
ਕੋਈ ਨੀ ਬਣਾ ਦਾਂ। ਹਾਂ ਨੀ ਤੇਰਾ ਕਾਂਟਾ ਕਿੱਥੇ ਗਿਆ ਵਾ?
ਹਾਏ ਮੰਮੀ, ਤੂੰ ਤੇ ਡਰਾ ਹੀ ਦਿੱਤਾ ਵਾ। ਉਹ ਜਦੋਂ ਰਾਤੀ ਲੰਮੀ ਪਈ ਨਾ ਮੈਂ, ਉਹ ਏਦਾਂ ਲੱਥ ਗਿਆ, ਕੋਲੀ ਪਤਾ ਨੀ ਕਿੱਥੇ ਡਿੱਗ ਗਈ ਤੇ ਕੋਈ ਕਾਂਟਾ ਲੱਥ ਗਿਆ।
ਸਾਂਭਿਆ ਵਾ ਕਿਤੇ ਉਹਦੇ ਹੱਥ ਨਾ ਡੈਮ ਦੇ ਆਜੇ।
ਨਹੀਂ ਆਉਂਦਾ, ਮੈਂ ਚੁੰਨੀ ਪੱਲੇ ਬੱਧਾ ਵਾ।
ਤੇ ਚੁੰਨੀ ਕਿੱਥੇ ਆ?
ਚੁੰਨੀ ਅਲਮਾਰੀ 'ਚ।
ਹੱਦ ਹੋ ਗਈ ਤੇਰੇ ਵਾਲੀ, ਜੇ ਲੱਥਾ ਸੀ ਤੂੰ ਉਸ ਵੇਲੇ ਪਾ ਲੈਂਦੀ।
ਉਹ ਮੰਮੀ ਕੋਲੀ ਨੀ ਲੱਭੀ।
ਚੁੰਨੀਆਂ ਨਾਲ ਬੰਨ ਬੰਨ ਰੱਖਦੀ, ਰਕਮ ਦੀਆਂ ਚੀਜ਼ਾਂ ਵਾ।
ਕੋਈ ਨੀ, ਕੋਲੀ ਲੱਭ ਕੇ ਨਾ ਮੈਂ ਪਾ ਲੂੰਗੀ।
ਚੱਲ ਗੁਰਮੀਤ, ਮੈਂ ਕਰਦਾ ਜਾ ਕੇ ਮੰਮੀ ਨਾਲ ਗੱਲ। ਮੰਮੀ ਨੂੰ ਕਹਿਣਾ ਵਾ ਵੀ ਪੈਲੀ ਯਾਰ ਕਿ ਮੈਂ ਵਾਹੁਣੀ ਆ, ਠੇਕਾ ਠੁਕਾ ਨਾ ਕਿਸੇ ਕੋ ਫੜਿਓ। ਜੇ ਕਿਸੇ ਕੋ ਠੇਕਾ ਲੈ ਲਾ ਮੰਮੀ ਨੇ, ਫਿਰ ਮੁੜ ਕੇ ਮੰਮੀ ਕੋ ਬਹਾਨਾ ਹੋ ਜਾਣਾ ਵਾ ਵੀ ਮੈਂ ਤੇ ਠੇਕਾ ਲੈ ਲਿਆ ਵਾ, ਹੁਣ ਮੈਂ ਕਿੱਦਾਂ ਮਨਾ ਕਰਾਂ, ਉਹਨਾਂ ਨੇ ਪੈਲੀ ਵਾਹੁਣੀ ਆ, ਉਹਨੇ ਇਦਾਂ ਕਰਨਾ ਵਾ, ਤੇ ਹੁਣ ਫਿਰ ਮੁੜ ਕੇ ਗੱਲ ਨਹੀਂ ਬਣਨੀ ਆਪਣੀ ਕੋਈ ਵੀ, ਹੈ ਨਾ।
ਨਾ ਨਾ, ਅਜੇ ਉਹਨੇ ਠੇਕਾ ਕਿੱਥੋਂ ਫੜ ਲਿਆ, ਨਾਲੇ ਉਹਨੂੰ ਪਤਾ ਹੀ ਨਹੀਂ ਆ ਵੀ ਇਹਨੇ ਪੈਲੀ ਵਾਹੁਣੀ ਆ। ਠੇਕਾ ਤੇ ਉਹ ਜੋ ਆਪੇ ਮਰਜ਼ੀ ਨਾਲ ਫੜਾ ਕੇ ਜਾਂਦੇ ਹੁੰਦੇ।
ਆਹੋ।
ਜਾਓ ਤੁਸੀਂ ਗੱਲ ਕਰ ਲਓ, ਫਿਰ ਵੇਲਾ ਨਾ ਵੇਖੋ।
ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ ਜਾ ਕੇ, ਹੈ ਨਾ।
ਜਾਓ ਕਰ ਲਓ ਗੱਲ, ਮੈਨੂੰ ਤੇ ਕੋਈ ਉਮੀਦ ਨਹੀਂ ਹੈਗੀ, ਪਰ ਚਲੋ ਫੇਰ ਵੀ।
ਉਹ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ।
ਮੈਂ ਫਿਕਰ ਕਾਹਦਾ ਕਰਨਾ ਵਾ? ਫਿਕਰ ਤੇ ਮੈਨੂੰ ਇਹੋ ਹੀ ਲੱਗਾ ਵੀ ਖਰਚੇ ਚਲਾਉਣੇ ਕਿੱਥੋਂ ਆ। ਜੇ ਭੋਲਿਆ ਤੇਰੀ ਮਾਂ ਤੇਰਾ ਸੋਚਦੀ ਹੋਵੇ ਤੇ ਮੈਨੂੰ ਤਰਲੇ ਲੈਣ ਦੀ ਕੀ ਲੋੜ ਆ? ਮੈਂ ਨਾ ਖੁਸ਼ ਹੋਵਾਂ ਵੀ ਮੇਰੀ ਸੱਸ ਮੇਰਾ ਪੱਖ ਲੈਂਦੀ, ਮੈਨੂੰ ਧੀ ਬਣਾ ਕੇ ਰੱਖਿਆ ਵਾ। ਮੈਂ ਤੇ ਆਪਣੇ ਥਾਂ ਤੇ ਦੁਖੀ ਰਹਿੰਦੀ ਆਂ। ਉਹਨਾਂ ਦੇ ਮਨ 'ਚ ਬਸ ਇਹੋ ਸੋਚ ਰਹਿੰਦੀ ਆ ਵੀ ਇਹ ਪੜ੍ਹਾਉਂਦੀ ਆ ਤੇ ਇਹ ਹੀ ਮਾੜੀ ਆ।
ਮੰਮੀ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਉਹ ਤੁਹਾਨੂੰ ਚੇਤਾ ਵਾ ਨਾ?
ਆਹੋ, ਮੈਨੂੰ ਚੇਤਾ ਵਾ, ਮੈਂ ਚੇਤਾ ਥੋੜੀ ਭੁਲਾ ਲੈਣਾ ਵਾ।
ਹਾਂ, ਤੇ ਚੇਤਾ ਮੰਮੀ ਭੁਲਾਈ ਵੀ ਨਾ, ਤੇ ਤੂੰ ਹੀ ਮੇਰਾ ਸੋਚਣਾ ਹੀ ਆ।
ਆਹੋ, ਮੈਂ ਸੋਚੂਗੀ ਕਿ।
ਵੀਰ ਆ ਗਿਆ ਈ, ਚੁੱਪ ਕਰ ਜਾ।
ਬੈਠੇ ਮੰਮੀ ਠੰਡੇ?
ਆਹੋ, ਬੈਠੇ ਆ ਵਾਵਾ ਨਾ, ਅੱਜ ਠੰਡੀ ਹਵਾ ਵਾ, ਮੌਸਮ ਬਹੁਤ ਠੰਡਾ ਵਾ। ਮੈਂ ਚੱਲ ਬਾਹਰ ਹੀ ਬਹਿ ਜੰਨੇ ਆ।
ਆਹੋ ਉਹ ਤੇ ਹੈਗਾ। ਆਹੋ, ਚਲੋ ਵਧੀਆ ਵਾ, ਮੀਂਹ ਮਾੜਾ ਮੋਟਾ ਵਰਿਆ ਵਾ ਤੇ ਥੋੜਾ ਬਹੁਤਾ ਚੱਲ ਠੰਡਾ ਹੋਇਆ ਵਾ।
ਆਹੋ, ਠੰਡਾ ਆ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਮੰਮੀ, ਉਹਨਾਂ ਨੇ ਜਿੱਥੇ ਕੰਮ ਕਰਦਾ ਸੀ ਉਹ ਕੰਪਨੀ ਨੂੰ ਪੈ ਗਿਆ ਘਾਟਾ, ਤੇ ਉਹਨਾਂ ਨੇ ਕਿਹਾ ਵੀ ਅਸੀਂ ਪਰਮਾਨੈਂਟ ਬੰਦੇ ਰੱਖਣੇ ਆ ਜਿਹੜੇ ਸਾਡੇ ਪਹਿਲਾਂ ਬੰਦੇ ਰੱਖੇ ਆ।
ਹੂੰ।
ਤੇ ਹੁਣ ਜਿਹੜੇ ਆ ਬੰਦੇ ਪ੍ਰਾਈਵੇਟ ਜਿਹੜੇ ਬੰਦੇ ਉਹ ਸਾਰੇ ਬੰਦੇ ਕੱਢਣ ਲੱਗੇ ਆ, ਉਹਨਾਂ 'ਚ ਮੈਂ ਵੀ ਆਉਣਾ ਵਾ। ਤੇ ਮੈਨੂੰ ਕਿਹਾ ਵੀ ਇਹੋ ਮਹੀਨਾ ਲਾ ਲਾ ਤੇ ਬਾਅਦ ਚ ਮੁੜ ਕੇ ਕੰਮ ਛੱਡਣਾ ਪੈਣਾ ਤੈਨੂੰ।
ਹੂੰ। ਹੂੰ।
ਤੇ ਮੈਂ ਸੋਚਣ ਡਿਆ ਸੀ ਵੀ ਜੇ ਮੈਂ ਹੁਣ ਘਰੇ ਵੀ ਬਹਿ ਕੇ ਹੀ ਕਰੂੰਗਾ ਵਿਹਲਾ, ਕੋਈ ਥੋੜੀ ਬਹੁਤੀ ਠੇਕੇ ਚੁੱਕਣੇ ਨਾਲ ਪੈਲੀ ਤੇ ਕੁਛ ਆਪਣੀ ਪੈਲੀ ਸਾਰੀ ਵਾਹ ਲੈਣਾ ਵਾ ਨਾਲ ਮੈਂ।
ਤੇ ਮੇਰੀ ਗੱਲ ਸੁਣ, ਤੇਰੀ ਨੌਕਰੀ ਲੱਗੀ ਦਾ ਕਿ ਮੈਨੂੰ ਸੁੱਖ ਹੀ, ਹੁਣ ਹਟੀ ਦਾ ਕੀ ਦੁੱਖ ਵਾ ਮੈਨੂੰ? ਮੇਰੇ ਕਿਹੜੇ ਹੱਥ ਤੇ ਪੈਸੇ ਰੱਖਣ ਡਿਆ ਵੀ ਮਾਂ ਮੈਂ ਆਹ ਕਮਾਇਆ ਵਾ? ਕਦੀ ਕਿਹਾ ਵਾ ਵੀ ਪੈਸੇ ਲੈ ਲਓ ਕਿਤੇ 10 5 ਦਵਾਂ ਮਾਂ ਨੂੰ ਵੀ? ਹੁਣ ਕਿੱਦਾਂ ਉਹ ਗੱਲ ਮੇਰੇ ਵੱਲ ਧਿਆਨ ਕਰਨ ਡਿਆ ਪੈਲੀ ਦਾ?
ਤੇ ਮੰਮੀ, ਪੈਲੀ ਦਾ ਸਾਰਾ ਤੁਸੀਂ ਜਿਹੜਾ ਪੈਸਾ ਟਕਾ ਤੁਸੀਂ ਸਾਂਭਦੇ ਸੀ, ਤੇ ਚੱਲ ਨੌਕਰੀ ਪੇਸ਼ੇ ਤੋਂ ਘਰ ਦਾ ਖਰਚਾ ਚਲਾਉਣਾ ਸੀ, ਮੈਂ ਕਿਹੜਾ ਕਿਤੇ ਖੜਦਾ ਸੀ।
ਅੱਛਾ, ਹੁਣ ਮੈਂ ਤੈਨੂੰ ਪੈਲੀ ਦੇ ਦਾਂ ਤੇ ਮੈਂ ਕਿੱਧਰ ਨੂੰ ਜਾਣਾ ਵਾ? ਮੈਂ ਜਿਹੜੇ ਖਰਚੇ ਮੈਂ ਕਿੱਥੋਂ ਕਰਨੇ ਆ? ਜੇ ਮੇਰੇ ਕੋਲ ਪੈਲੀ ਸੀ ਤੇ ਮੈਂ ਆਪਣੀ ਕੁੜੀ ਦੇ ਸਾਰੇ ਉਹ ਗੱਲ ਵੀ ਸ਼ਗਨ ਵਿਹਾਰ ਕੀਤੇ, ਬੱਚੇ ਹੋਏ ਮੈਂ ਤਾਂ ਜਨੇਪੇ ਖੜੇ ਆ, ਤੇ ਹੁਣ ਮੁੜ ਕੇ ਕਿਹੜੇ ਮੇਰੇ ਕਿਸੇ ਨੇ ਹੱਥ ਤੇ ਰੱਖਣੇ ਆ?
ਮੰਮੀ, ਭਰਿਆ ਤੇ ਤੁਸੀਂ ਧੀ ਦਾ ਹੀ ਘਰ ਵਾ ਨਾ, ਮੇਰੇ ਬਾਰੇ ਤਾਂ ਕੁਛ ਸੋਚਿਆ ਹੀ ਨਾ, ਜਾਂ ਤੇ ਮੇਰਾ ਕੁਛ ਬਣਾਉਂਦੇ ਤੇ ਮੈਨੂੰ ਪਤਾ ਵੀ ਹੁੰਦਾ।
ਤਾਂ ਆਹ ਜਿਹੜਾ ਤੇਰਾ ਘਰ ਸੱਦ ਦਿੱਤਾ ਮਹਿਲਾਂ ਵਰਗਾ, ਇਹ ਤੂੰ ਛੱਤਿਆ ਵਾ? ਮੈਂ ਹੀ ਛੱਤ ਕੇ ਦਿੱਤਾ ਨਾ, ਮੇਰੀ ਕਮਾਈ ਦੇ ਬਣ ਡਏ ਆ ਨਾ। ਹਜੇ ਤੂੰ ਆਨਾ ਕੋਈ ਬਣਾਇਆ ਨਹੀਂ ਤੇਰੇ ਵਾਸਤੇ, ਕੀ ਬਣਾਉਣਾ ਸੀ? ਤੇ ਧੀ ਦਾ ਘਰ ਮੈਂ ਕਰਨਾ ਭਰ ਦਿੱਤਾ, ਉਹ ਤੇ ਵਿਚਾਰੀ ਤਰਲੇ ਲੈਣ ਡਈ ਆ। ਤੂੰ ਕਹਿੰਦਾ ਧੀ ਦਾ ਘਰ ਭਰਤਾ, ਇਹ ਕਿੱਦਾਂ ਦੀ ਗੱਲ? ਉਹ ਤੇਰੀ ਭੈਣ ਵਾ।
ਤੇ ਮੰਮੀ, ਫਿਰ ਮੈਂ ਧੱਕੇ ਖਾਵਾਂ? ਮੈਂ ਕੀ ਕਰਾਂ ਦੱਸ ਮੈਨੂੰ? ਮੈਂ ਕੁਛ ਨਾ ਕੁਛ ਤੇ ਕਰਨਾ ਹੀ ਆ। ਹੁਣ ਪੈਲੀ ਨਾ ਵਾਹੂੰਗਾ ਤੇ ਫਿਰ ਮੈਂ ਕੀ ਕਰੂੰਗਾ ਦੱਸ ਮੈਨੂੰ? ਨੌਕਰੀਆਂ ਕਿਤੇ ਮਿਲਣ ਡੀਆਂ, ਧੱਕੇ ਖਾਂਦੇ ਲੋਕੀ ਤੁਰੇ ਫਿਰਦੇ ਆ।
ਤੇ ਪੈਲੀ ਠੇਕੇ ਤੇ ਲੈ ਲਾ ਕਿਤੇ।
ਮੰਮੀ, ਮੈਨੂੰ ਨਹੀਂ ਪਤਾ ਹੈਗਾ, ਮੈਂ ਪੈਲੀ ਵਾਹੁਣੀ ਤੇ ਵਾਹੁਣੀ ਵਾਹੁਣੀ ਆ। ਮੈਂ ਕਿੱਥੇ ਜਾਵਾਂ? ਮੈਂ ਧੱਕੇ ਖਾਵਾਂ ਜਾ ਕੇ? ਦੱਸ ਮੈਨੂੰ ਪਹਿਲਾਂ।
ਹੈ ਹੈ ਬੱਲੇ ਵੇ ਤੇਰੇ, ਪੈਲੀ ਵਾਹੁਣੀ ਤੂੰ, ਮੈਂ ਕਿੱਧਰ ਜਾਣਾ ਖਰਚੇ ਤੋਂ ਬਗੈਰ? ਆ ਮੈਂ ਅੱਖਾਂ ਬਣਾਉਣੀਆਂ ਵਾ ਠੇਕਾ ਚੁੱਕ ਕੇ, ਤੇ ਮੈਂ ਮੁੜ ਕੇ ਕਿੱਥੋਂ ਪੈਸੇ ਲੈਣੇ ਆ?
ਤੇ ਮੰਮੀ, ਅੱਖਾਂ ਹੀ ਬਣਾਉਣੀਆਂ, ਤੂੰ ਸਾਰੇ ਠੇਕੇ ਦੀਆਂ ਅੱਖਾਂ ਬਣਾ ਲਈਆਂ ਵਾ। ਤੈਨੂੰ ਮੈਂ ਦੇ ਦੂੰਗਾ 10-15 ਹਜ਼ਾਰ ਰੁਪਈਆ।
ਅੱਛਾ।
ਮੈਂ ਤੈਨੂੰ ਦੇ ਦੂੰਗਾ, ਜਦੋਂ ਮਰਜ਼ੀ ਅੱਖਾਂ ਬਣਾ ਲੈ ਜਾ ਕੇ।
ਕੀਤਾ ਕਿੰਨੇ ਪੈਸੇ ਲੱਗਣੇ, ਕਿੰਨੇ ਨਹੀਂ ਉੱਥੇ?
ਉਹ ਮੰਮੀ, ਤੂੰ ਸੋਨੇ ਦੀ ਅੱਖ ਪਾਉਣੀ ਆ?
ਮੈਂ ਤੇਰੇ ਹੱਥ ਗਾਉਂਗੀ। ਸੋਨੇ ਦੀ ਪਾਉਣੀ ਆ, ਤੈਨੂੰ ਇਹ ਗੱਲ ਨਾ ਕਿ ਲੱਗੇ ਸੋਨੇ ਦੀ ਪਵੇ, ਪਿੱਤਲ ਦੀ ਪਵੇ।
ਓਹੋ, ਇਹ ਤੇ ਬਾਜੀ ਉਲਟੀ ਪੈ ਗਈ ਆ। ਮੈਂ ਤੇ ਆਖਿਆ ਸੀ ਮੰਮੀ ਕੋ ਸਕੂਟਰੀ ਲਾਉਂਗੀ ਤੇ ਆਪਣੀ ਦਰਾਣੀ ਤੇ ਰੋਹਬ ਪਾਉਂਗੀ। ਲੈ ਹੁਣ ਤੇ ਵੀਰ ਨੂੰ ਵੀ ਪੈਲੀ ਦਾ ਚੇਤਾ ਆ ਗਿਆ ਵਾ। ਹੱਦ ਹੀ ਹੋ ਗਈ ਵੀਰ ਵਾਲੀ। ਆ ਚੰਗੀ ਭਲੀ ਦੀ ਨੌਕਰੀ ਸੀ, ਪਤਾ ਨਹੀਂ ਇਹਦੀ ਨੌਕਰੀ ਕਿੱਦਾਂ ਚੱਲ ਗਈ ਆ। ਗੁੱਸਾ ਚੜ੍ਹ ਚੜ੍ਹ ਜਾਣ ਡਿਆ ਵਾ। ਮੈਂ ਵੀ ਬੜੀ ਢੀਠ ਵਾਂ, ਸਕੂਟਰੀ ਲੈਣ ਤੋਂ ਬਿਨਾਂ ਤੇ ਮੈਂ ਵੀ ਨਹੀਂ ਜਾਂਦੀ। ਮੈਂ ਵੀ ਇੱਥੇ ਹੁਣ ਕਿੱਲਾ ਗੱਡ ਕੇ ਬਹੂੰਗੀ।
ਮੰਮੀ, ਮੇਰੀ ਸੁਣੋ ਗੱਲ, ਮੈਨੂੰ ਨਹੀਂ ਪਤਾ ਕਿਸੇ ਗੱਲ ਦਾ ਵੀ, ਮੈਂ ਪੈਲੀ ਵਾਹੁਣੀ ਆ ਤੇ ਵਾਹੁਣੀ ਵਾਹੁਣੀ ਆ।
ਦੱਸ, ਹੱਦ ਹੋ ਗਈ ਆ। ਪੈਲੀ ਤੂੰ ਵਾਹੁਣੀ, ਤੇਰਾ ਇਰਾਦਾ ਵਾ ਵੀ ਮੈਂ ਹੁਣ ਗੁਰਮੀਤ ਦੇ ਅਗਾੜੀ ਹੱਥ ਡਾਹਿਆ ਕਰਾਂ ਪੈਸਿਆਂ ਨੂੰ। ਏਦਾਂ ਤਾਂ ਕਦੀ ਵੀ ਨਹੀਂ ਹੋਣਾ।
ਤੇ ਮੰਮੀ ਤੇ ਫਿਰ ਮੈਂ ਹੱਥ ਡਾਵਾਂ? ਮੈਨੂੰ ਦੱਸੋ, ਮੈਂ ਤੇ ਤੁਹਾਡੇ ਅਗਾੜੀ ਹੱਥ ਨਾ ਕਰਾਂ, ਤੁਹਾਡੇ ਅਗਾੜੀ ਜਾਂ ਮੰਗ ਲਾਂ, ਕੋਈ ਗੱਲ ਨਹੀਂ, ਮੈਂ ਕਿੱਥੇ ਜਾਵਾਂ? ਤੁਸੀਂ ਮੈਨੂੰ ਕੁਛ ਦਓ ਤਾਂ ਸਹੀ, ਠੇਕੇ 'ਚੋਂ ਕੁਛ ਦਿਆ ਕਰੋ ਫਿਰ ਮੈਨੂੰ ਕੁਛ ਨਾ ਕੁਛ।
ਮੇਰੀ ਗੱਲ ਸੁਣ, ਮੇਰਾ ਤਾਂ ਮਸਾਂ ਪੈਸਾ ਨਾਲ ਸਰਦਾ ਵਾ, ਮੈਨੂੰ ਸੌ ਥਾਂ ਲੋੜ ਵਾ, ਤੂੰ ਆਪਣਾ ਬਿੱਲਾ ਹੋਰ ਕਿਤੇ ਕਰ।
ਚੱਲ ਮੰਮੀ, ਕੋਈ ਗੱਲ ਨਹੀਂ ਆ, ਫਿਰ ਮੈਂ ਵੀ ਪੈਲੀ ਵਾਹੁਣੀ ਵਾਹੁਣੀ ਆ। ਜੇ ਤੂੰ ਪੈਲੀ ਨਹੀਂ ਵਾਹੁਣ ਦੇਣੀ ਮੈਨੂੰ ਤੇ ਕੋਈ ਗੱਲ ਨਹੀਂ, ਮੈਂ ਕਹਾ ਸਾਦਾ ਨਾ ਭੂਆ ਨੂੰ, ਮੈਂ ਭੂਆ ਨੂੰ ਕਹਿੰਦਾ ਆਣ ਕੇ ਮੇਰਾ ਪੈਲੀ ਜਿਹੜੀ ਵੰਡਾ ਦੇ ਤੇ ਮੈਂ ਆਪਣੇ ਹਿੱਸੇ ਦੀ ਪੈਲੀ ਵੇਚ ਦਿੰਦਾ ਵਾ।
ਐਵੇਂ ਭੂਆ ਵੰਡਾ ਦੂਗੀ ਪੈਲੀ?
ਤੇ ਕਿਉਂ ਨਾ ਵੰਡਾ ਕੇ ਜਾਊਗੀ? ਜਦੋਂ ਜਿਹੜੀ ਮੇਰੇ ਹਿੱਸੇ ਦੀ ਮੈਂ ਆਪਣੀ ਵੇਚ ਲੂੰਗਾ, ਤੁਸੀਂ ਆਪਣਾ ਜਿੱਥੇ ਮਰਜ਼ੀ ਜਾਓ, ਮੈਨੂੰ ਨਹੀਂ ਪਤਾ ਫਿਰ।
ਬਸ ਗੱਲ ਤਾਂ ਆਈ ਆ, ਗੱਲ ਤਾਂ ਵੇਚਣ ਤੇ ਆ ਗਈ। ਉਹ ਇਹਦਾ ਇਰਾਦਾ ਵੀ ਮੈਨੂੰ ਪੈਲੀ ਦੇ ਦੇ ਤੇ ਮੈਂ ਵੇਚ ਕੇ ਖਾ ਲਾਂ।
ਵੇਖ ਤੇ ਸਹੀ ਕਿੱਦਾਂ ਜ਼ੋਰ ਲਾਉਂਦੇ ਆ, ਪਰ ਮਾਤਾ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਮਾਤਾ ਐਦਾਂ ਮੂੰਹ ਘੁਮਾ ਘੁਮਾ ਕੇ ਗੱਲਾਂ ਕਰਨ ਡਈ ਆ, ਜਿਵੇਂ ਕੋਈ ਬਗਾਨਾ ਬੰਦਾ ਇਹਦੇ ਕੋਲ ਪੈਲੀ ਮੰਗਣ ਆਇਆ ਹੁੰਦਾ ਵੀ ਮੈਨੂੰ ਪੈਲੀ ਦੇ। ਕਿਤੇ ਮਾਤਾ ਦੀ ਸਿਹਤ ਤੇ ਅਸਰ ਹੀ ਹੈ ਨਹੀਂ ਆ। ਸੱਚੀ ਮੈਂ ਨਹੀਂ ਪਤਾ ਨਹੀਂ ਕਿਹੜੇ ਵੇਲੇ ਘੜੀ ਇਹਨੇ ਵਿਚਾਰੇ ਨੇ ਵੀ ਆਪਣੀ ਮਾਂ ਦੇ ਕੁੱਖੋਂ ਜਨਮ ਲਿਆ ਈ। ਮਾਂ ਦਾ ਕੋਈ ਲੈਣਾ ਦੇਣਾ ਤੇ ਇਹਨੇ ਪੱਲੇ ਪਾਇਆ ਹੀ ਨਹੀਂ ਨਾ। ਮੈਂ ਪਹਿਲਾਂ ਹੀ ਕਿਹਾ ਸੀ ਵੀ ਜਾਓ ਵੇਖ ਲਓ ਪੁੱਛ ਕੇ, ਕੋਸ਼ਿਸ਼ ਆ ਕਰਕੇ ਵੇਖ ਲਓ, ਪਰ ਨਾ ਕਾਮਯਾਬ ਹੀ ਰਹਿਣਾ। ਗੱਲ ਉਹੋ ਹੀ ਹੋਈ। ਵੇਖ ਤੇ ਸਹੀ, ਦੀਦੀ ਵੀ ਵੇਖ ਕਿੱਦਾਂ ਮੰਮੀ ਵੱਲ ਮੂੰਹ ਬਣਾ ਬਣਾ ਵੇਂਹਦੀ ਆ। ਸਾਡਾ ਕੋਈ ਹਾਲ ਨਹੀਂ ਓਦਾਂ। ਸਾਡੀ ਕਿਹੜਾ ਇਸ ਘਰ 'ਚ ਕੋਈ ਸੁਣਦਾ, ਕੋਈ ਸੁਣਵਾਈ ਨਹੀਂ ਹੈਗੀ। ਲੋਕਾਂ ਨੂੰ ਚਾਅ ਚੜਿਆ ਹੁੰਦਾ ਕਿਤੇ ਕਿਸੇ ਦੀ ਨੂੰਹ ਇਸ ਹਾਲ ਹੋਵੇ, ਪਰ ਮਾਤਾ ਮੇਰੀ ਨਾ ਮੈਨੂੰ ਵੇਖ ਹੀ ਨਹੀਂ ਸਿਖਾਉਂਦੀ। ਮਾਤਾ ਨੂੰ ਤੇ ਮੈਂ ਮੱਥਿਓਂ ਦੁਖਦੀ ਆ।
ਵੇ ਮੰਮੀ, ਕਿੱਦਾਂ ਭੁੜਕ ਕੇ ਵੀਰ ਅੰਦਰ ਚੱਲ ਗਿਆ ਈ। ਜੇ ਇਹਨੇ ਆਪਣੇ ਹਿੱਸੇ ਦੀ ਪੈਲੀ ਵੇਚ ਲਈ, ਫੇਰ ਕੀ ਆਪਾਂ ਕਰਾਂਗੇ?
ਐਵੇਂ ਵੇਚ ਲੂਗਾ, ਤੂੰ ਕਿਉਂ ਟੈਨਸ਼ਨ ਲੈਣ ਡਈ ਆਂ? ਕਿਤੇ ਨਹੀਂ ਵੇਚਦਾ।
ਉਹ ਮੰਮੀ, ਮੁੜ ਕੇ ਤੇਰੇ ਹਿੱਸੇ ਵੱਲ ਤੇ ਮੇਰੇ ਹਿੱਸੇ ਵੱਲ ਇਹਨਾਂ ਦਾ ਧਿਆਨ ਹੋ ਜਾਣਾ ਵਾ। ਆਪਣੀ ਵੇਚ ਕੇ ਨਾ ਮੁੜ ਕੇ ਆਲੇ ਦੁਆਲੇ ਲੋਕਾਂ ਨੇ ਇਕੱਠੇ ਹੋ ਕੇ ਸ਼ਰੀਕੇ ਭਾਈਚਾਰੇ ਨੇ ਉਹਨਾਂ ਆਖਣਾ ਵੀ ਪੈਲੀ ਦੋ, ਮੁੰਡਾ ਭੁੱਖਾ ਮਰ ਚੱਲਿਆ। ਤੇ ਜੇ ਭੂਆ ਆ ਗਈਆਂ ਨਾ ਮੰਮੀ, ਤੇ ਭੂਆ ਦਾ ਵੀ ਤੈਨੂੰ ਪਤਾ ਵਾ ਕਿੱਦਾਂ ਦਾ ਉਹਨਾਂ ਦਾ ਸੁਭਾਅ ਆ, ਉਹ ਮਹਾਂ ਚੰਡਾਲਣੀਆਂ ਵਾ।
ਚੱਲ ਬਲਜੀਤ, ਮੈਂ ਏਦਾਂ ਕਰਦੀ ਆ, ਜੇ ਮੈਂ ਠੇਕੇ ਤੇ ਪੈਲੀ ਨਹੀਂ ਦਿੰਦੀ, ਅਜੇ ਮੈਂ ਚੁੱਪ ਹੀ ਕੀਤੀ ਰਹਿਨੀ ਆ ਵੀ ਕੀ ਪਤਾ ਉਹਨੇ ਗੁਰਮੀਤ ਨੇ ਨੀ ਸਕਾਲੇ ਸਕੂਲ ਕੇ ਨੂੰ ਘੱਲਿਆ ਵੀ ਪੈਲੀ ਲੈ, ਕੀ ਪਤਾ ਨੌਕਰੀ ਗਈ ਵੀ ਆ ਕਿ ਨਹੀਂ ਗਈ। ਤੂੰ ਸਾਹ ਲਾ, ਆਪਾਂ ਚੁੱਪ ਹੀ ਕੀਤੀ ਰਹਿੰਦੇ ਆ।
ਇਹੋ ਗੱਲ ਮੰਮੀ ਮੈਂ ਤੁਹਾਨੂੰ ਕਹਿਣ ਲੱਗੀ ਸੀ, ਕੀ ਪਤਾ ਇਹ ਨੌਕਰੀ ਵੀਰ ਦੀ ਗਈ ਕਿ ਨਹੀਂ ਗਈ, ਇਹ ਪੈਲੀ ਲੈਣ ਦੇ ਮਾਰੇ ਨਹੀਂ ਇਤਨਾ ਕਾਂਡੇ। ਇਹਨਾਂ ਨੇ ਅੰਦਰ ਸਲਾਹ ਕੀਤੀ ਹੋਵੇ ਦੋਵਾਂ ਜੀਆਂ ਨੇ। ਜੇ ਤੇ ਕੋਈ ਭੂਆ ਆ ਗਈ ਨਾ ਇੱਥੇ ਤੇ ਆਪਣੇ ਭਤੀਏ ਵੱਲ ਦੀ ਗੱਲ ਕਰਨੀ ਆ, ਤੇ ਮੁੜ ਕੇ ਉਹਨਾਂ ਨੇ ਇਹ ਆਖਣਾ ਵਾ, ਮਹਾਂ ਇਹ ਸੁੱਖਣਾ ਸੁੱਖ ਕੇ ਭਤੀਆ ਲਿਆ ਵਾ। ਮੰਮੀ ਤੈਨੂੰ ਪਤਾ ਵੀ ਹੈਗਾ, ਜਿੱਦਣ ਮੇਰਾ ਵਿਆਹ ਕੀਤਾ ਸੀ, ਡੈਡੀ ਨੇ ਮੈਨੂੰ ਸਮਾਨ ਮਾਸਾ ਵੱਧ ਦੇ ਦਿੱਤਾ ਤੇ ਕਿੱਦਾਂ ਇੱਥੇ ਭੁੜਕਦੀਆਂ ਸੀ ਵੀ ਇਹਨੂੰ ਸਮਾਨ ਦੇਣ ਦਾ ਚੇਤਾ ਆ ਗਿਆ, ਸਾਡੀ ਵਾਰੀ ਤੇ ਦਿੱਤਾ ਨਹੀਂ। ਤੇ ਭੂਆ ਇੰਨਾ ਨਹੀਂ ਸੋਚਦੀਆਂ, ਆਪ ਤੁਸੀਂ ਹੁਣ ਤਿੰਨ ਚਾਰ ਜੇ ਤੇ ਤਿੰਨਾਂ ਚਾਰਾਂ ਨੂੰ ਹੁਣ ਮਾਸਾ ਮਾਸਾ ਸਮਾਨ ਦੇਣਾ ਸੀ, ਤੇ ਮੈਂ ਹੁਣ ਕੱਲੀ ਕੱਲੀ ਸੀ, ਜੇ ਦੇ ਵੀ ਦਿੱਤਾ ਤੇ ਫਿਰ ਕਿੱਧਰ ਦੀ ਆਖਰ ਆ ਗਈ।
ਨਾਲੇ ਪੁੱਤ ਉਦੋਂ ਸਮੇਂ ਹੋਰ ਹੀ, ਉਹਨਾਂ ਦੇ ਹਿਸਾਬ ਨਾਲ ਉਦੋਂ ਦੇਤਾ, ਤੇਰੇ ਹਿਸਾਬ ਨਾਲ ਹੁਣ ਦੇਤਾ। ਇਹ ਤਾਂ ਐਵੇਂ ਜਾਣ ਕੇ ਵਿੱਚ ਲੱਤਾਂ ਫਸਾਉਂਦੀਆਂ ਰਹਿੰਦੀਆਂ, ਆਉਂਦੀਆਂ ਤਾਂ ਆਉਂਦੀਆਂ ਰਹਿਣ ਦੇ, ਸਾਨੂੰ ਕਿਹੜਾ ਉਹਨਾਂ ਦਾ ਡਰ ਪਿਆ, ਅਸੀਂ ਨਹੀਂ ਡਰਦੇ ਕਿਸੇ ਤੋਂ।
ਮੰਮੀ ਚਾਚੇ ਤਾਏ ਨੇ ਮੈਨੂੰ ਬਾਅਦ ਚ ਹੀ ਦੱਸਿਆ ਸੀ ਵੀ ਇਸ ਤਰ੍ਹਾਂ ਗੱਲਾਂ ਕਰਦੀਆਂ ਤੁਹਾਡੀਆਂ ਭੂਆ। ਮੈਂ ਕਹਿੰਨੀ ਭੂਆ ਹੁਣ ਕੋਈ ਪਰਦਾ ਨਹੀਂ ਰਹਿਣ ਦਿੰਦੇ, ਫਿਰ ਵੀ ਅਸੀਂ ਤੁਹਾਨੂੰ ਮਿਲਣਾ ਗਿਲਣਾ, ਆਂਢ ਗੁਆਂਢ ਤੁਹਾਨੂੰ ਮਿਲ ਜਾਂਦਾ ਵਾ।
ਆਹੋ, ਉਹ ਤਾਂ ਹੁਣ ਹੈ ਹੀ ਆ, ਜੇ ਭੂਆ ਨੂੰ ਫੋਨ ਕਰੂਗਾ, ਜੇ ਭੂਆ ਆਉਣਗੀਆਂ ਤੇ ਫਿਰ ਇਹਨਾਂ ਨੇ ਆਉਣਾ ਤੇ ਮੇਰੇ ਵੱਲ ਵਾ। ਇਹਨੇ ਕਿੰਨਾ ਕੁ ਮਿਲਣਾ, ਅੱਗੋਂ ਪਿੱਛੇ ਤਾਂ ਕਦੀ ਇਹਨੇ ਭੂਆ ਨੂੰ ਫੋਨ ਨਹੀਂ ਕੀਤਾ, ਅੱਜ ਇਹਨੂੰ ਭੂਆ ਦਾ ਵੀ ਚੇਤਾ ਆ ਗਿਆ।
ਮੰਮੀ ਆ ਤੇ ਗਿਆ ਨਾ ਚੇਤਾ, ਤੇ ਉਹਨਾਂ ਨੇ ਪਹਿਲੀ ਦਵਾ ਵੀ ਦੇਣੀ ਓ। ਉਹ ਜਿੱਦਾਂ ਦੀਆਂ ਹੈਗੀਆਂ ਵਾ, ਕਿੰਨੀਆਂ ਗੁੱਸੇ ਵਾਲੀਆਂ ਵਾ, ਨਾਲੇ ਹੈ ਵੀ ਮੰਮੀ ਤੁਹਾਡੇ ਤੋਂ ਵੱਡੀਆਂ ਵਾ। ਤੁਸੀਂ ਵੀ ਨੀ ਗਾੜੀ ਬੋਲਣਾ, ਤੁਸੀਂ ਤੇ ਆਉਂਦੀਆਂ ਤੇ ਮਾਰ ਪੈਰੀ ਹੱਥ ਲਾਉਂਦੇ ਫਿਰਦੇ ਆ, ਤੇ ਮੁੜ ਕੇ ਕਿੱਥੋਂ ਤੁਹਾਡੇ ਕੋਲ ਬੋਲਿਆ ਜਾਣਾ ਵਾ। ਮੈਂ ਕਹਿੰਦੀ ਵੀ ਹੁਣੇ ਹੁਣੇ ਇਹਨਾਂ ਨੂੰ ਵੇਖ ਲਓ, ਪੁੱਛ ਲਓ ਵੀ ਨੌਕਰੀ ਗਈ ਵੀ ਆ ਕਿ ਝੂਠ ਬੋਲਣ ਡਿਆ। ਜੇ ਠੇਕੇ ਠੁਕੇ ਤੇ ਪੈਲੀ ਲੈਂਦਾ ਤੇ ਫਿਰ ਦੇ ਦਾਂਗੇ, ਠੇਕਾ ਲੈਣਾ ਆਪਾਂ।
ਬਲਜੀਤ, ਫਿਰ ਮੈਂ ਕਿੱਦਾਂ ਕਰਾਂ, ਪੈਲੀ ਦੇ ਨਾ ਦੇਵਾਂ ਇਹਨਾਂ ਨੂੰ? ਠੇਕਾ ਠੂਕਾ ਵੀ ਫਿਰ ਮੈਂ ਕੀ ਲੈਣਾ ਵਾ, ਸਿਆਪਾ ਮਕਾਉਣੀ ਆ, ਲੜਾਈ ਨਾ ਪਊਗੀ ਘਰ।
ਮੰਮੀ ਉਹ ਵੀ ਗੱਲ ਠੀਕ ਆ, ਜੇ ਇਹਨਾਂ ਦੇ ਗਾੜੀ ਹੱਥ ਡਾਉਂਦੀ ਫਿਰਨਾ ਵਾ ਨਾ, ਭੀਖ ਮੰਗਣੀ ਇਹਨਾਂ ਕੋ, ਤੇ ਫਿਰ ਦੇ ਦੇ ਇਹਨਾਂ ਨੂੰ ਪੈਲੀ। ਆਹੋ ਵੀ ਜੇ ਤੂੰ ਨਹੀਂ ਹਟਦੀ, ਜਦੋਂ ਮੈਂ ਕਹੀ ਜਾਂਦੀ ਆ ਠੇਕੇ ਤੇ ਦੇ ਦੇ, ਤੇ ਠੇਕੇ ਤੇ ਵੀ ਨਹੀਂ ਤੂੰ ਦਿੰਦੀ। ਉਸ ਤਰ੍ਹਾਂ ਦੇਣ ਨੂੰ ਤਿਆਰ ਹੋਈ ਆ ਤੇ ਠੇਕੇ ਤੇ ਨਹੀਂ ਦੇਣੀ।
ਪੁੱਤ, ਘਰ ਪੁੱਤ ਨੂੰ ਠੇਕੇ ਤੇ ਦਊਂਗੀ ਤੇ ਫੇਰ ਜੇ ਤੇਰੀਆਂ ਭੂਆ ਆ ਗਈਆਂ ਤੇ ਤਾਂ ਵੀ ਉਹਨਾਂ ਨੇ ਮੈਨੂੰ ਗੱਲਾਂ ਕਰਨੀਆਂ ਵੀ ਪੁੱਤ ਕੋ ਪੈਸੇ ਮੰਗਣ ਦੀ ਠੇਕੇ ਤੇ। ਤੈਨੂੰ ਕੀ ਪਤਾ ਦੁਨੀਆਦਾਰੀ ਰੱਖਣੀ ਜਿਹੜੀ ਬੜੀ ਔਖੀ ਆ, ਤੂੰ ਇਹ ਗੱਲ ਨੂੰ ਸਮਝ ਤੂੰ।
ਕਿੱਦਾਂ ਵਿਚਾਰਾ ਮੂੰਹ ਲਮਕਾਈ ਤੁਰੀ ਆਉਣ ਡਿਆ। ਸੱਚੀ ਸਾਡਾ ਤੇ ਕੋਈ ਹਾਲ ਹੀ ਨਹੀਂ ਇਹ ਘਰ 'ਚ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤੁਹਾਡੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਦੱਸੋ ਕੋਈ ਅਸਰ ਹੋਇਆ? ਮੰਮੀ ਤੇ ਇਦਾਂ ਗੱਲਾਂ ਕਰਨ ਡਏ ਆ ਜਿਵੇਂ ਕਿਸੇ ਬਗਾਨੇ ਨਾਲ ਕਰੀਦੀਆਂ, ਕੋਈ ਬਾਹਰੋਂ ਪੈਲੀ ਮੰਗਣ ਆਇਆ। ਤੁਹਾਡੀ ਆਪਣੀ ਮਾਲਕੀ ਆ, ਪਰ ਤੁਹਾਡੇ ਹੱਥ ਵੱਸ ਕੁਝ ਨਹੀਂਗਾ, ਇੱਥੋਂ ਆਪਣੇ ਹੱਥ ਕੁਝ ਨਹੀਂ ਆਉਣਾ। ਇੱਕ ਬਸ ਨੌਕਰ ਬਣ ਕੇ ਕੰਮ ਕਰੀ ਜਾਓ ਇਸ ਘਰ 'ਚ, ਸਾਡੀ ਇਹੋ ਹੀ ਔਕਾਤ ਇਸ ਘਰ ਦੇ ਵਿੱਚ ਰਹਿ ਗਈ ਹੁਣ।
ਉਹ ਤਾਂ ਫਿਕਰ ਨਾ ਕੋਈ ਗੱਲ ਨਹੀਂ ਆ। ਮੈਂ ਜਦੋਂ ਗੱਲਾਂ ਬਾਤਾਂ ਕਹੀਆਂ ਮੰਮੀ ਨੂੰ, ਹੁਣ ਸਮਝਾਇਆ ਵਾ, ਮੰਮੀ ਗਾੜੀਆਂ ਕੋਈ ਨਾ ਕੋਈ ਕੰਮ ਹੀ ਇਹੋ ਜਿਹਾ ਦੱਸ ਦਿੰਦੀ ਆ, ਮੈਂ ਅੱਖ ਬਣਵਾਉਣੀ ਆ, ਮੈਂ ਧੀਆਂ ਪੁੱਤਾਂ ਦਾ ਵੇਖਣਾ ਵਾ, ਕੰਮ ਧੰਦਾ ਵੇਖਣਾ ਵਾ, ਦੱਸ ਭਲਾ ਹੁਣ ਬੰਦਾ ਕੀ ਕਰੇ?
ਨਹੀਂ, ਅੱਖ ਬਣਵਾਉਣੀ ਆ, 8-10 ਕਿੱਲਿਆਂ ਦੀ ਪੈਲੀ ਸਾਰੀ ਦੀ ਅੱਖ ਬਣਵਾ ਦੇਣੀ ਆ?
ਮੈਂ ਤੇ ਇਹੋ ਗੱਲ ਤੇ ਕਹੀ, ਮੈਂ ਕਿਹਾ ਮੰਮੀ ਤੁਸੀਂ ਸੋਨੇ ਦਾ ਡੇਲਾ ਪਾਉਣਾ ਵਾ?
ਹਾਂ ਹਾਂ, ਸੋਨੇ ਦਾ ਵੀ ਛੱਡ, ਇਹ ਤੇ ਹੀਰੇ ਦਾ ਪਾਉਣ ਨੂੰ ਫਿਰਦੀ ਆ।
ਪਤਾ ਨਹੀਂ ਕੀ ਸੋਚਦੀ ਆ, ਮੈਨੂੰ ਤੇ ਆਪ ਨਹੀਂ ਸਮਝ ਲੱਗਣੀ। ਹੁਣ ਮੈਂ ਕੋਈ ਗੱਲ ਨਹੀਂ, ਇੱਕ ਵਾਰੀ ਮੂੰਹ ਨਾਲ ਤਾਂ ਮੈਂ ਸਮਝਾ ਆਇਆ ਵਾਂ, ਜੇ ਨਾ ਸਮਝੇ ਤੇ ਕੋਈ ਗੱਲ ਨਹੀਂ, ਫਿਰ ਮੈਂ ਦੂਜਾ ਰਾਹ ਵੀ ਅਪਣਾ ਲੂੰਗਾ।